ਬੁੱਧਾ ਇੱਕ ਮੰਦਰ ਉੱਪਰ ਬਹੁਤ ਤਕੜਾ ਉੱਚਾ। 278 ਪੌੜੀ ਆ।
ਬੱਲੇ ਬੱਲੇ ਬੱਲੇ, ਚੜ ਗਏ।
ਬਾਬਾ ਕਹਿੰਦਾ ਉਧਰ ਵਾਲਾ।
ਹਾਂ।
ਉਹ ਵੀਰ ਤੂੰ ਬਹਿ ਜਾ ਇੱਥੇ ਤੇ ਤੈਨੂੰ ਚੜ੍ਹ ਹੋਣਾ।
ਅੱਛਾ।
ਉਹ ਮਹਾ ਉਹ ਸਾਈਕਲ
ਉਧਰ ਕਰਨ ਸਾਈਕਲ ਗਿਰ ਜਾਣਾ ਉਹਦੇ ਪਰ ਦੇਖੀ।
ਮਹਾ ਭਾਈ ਹੌਸਲਾ ਰੱਖਣਾ ਚਾਹੀਦਾ।
ਹਾਂ।
ਹੌਸਲੇ ਦਾ ਬੰਦਾ ਬਹੁਤ ਚੜ ਜਾਂਦਾ, ਪਿੰਗਲਾ ਪਹਾੜ ਚੜ ਗਿਆ ਰਮਾ।
ਹੋਰ ਕਿਆ, ਦੇਖ ਲਓ। ਹਾਂ।
ਚੱਲ ਕਹਿੰਦਾ ਫਿਰ ਮਹਾ ਲੈ ਮੈਂ ਉਹਨਾਂ ਦੇ ਅਸੀਂ ਦੋਵੇਂ ਮੈਰ ਭਾਸ਼ੀ ਦੋਵੇਂ ਮੂਹਰੇ ਆਪ ਪਿੱਛੇ। ਉੱਧਰ ਦੀਆਂ ਜਿਹੜੀਆਂ ਉਹ ਦੁਨੀਆ ਉਹ ਹੈ।
ਜਨਾਨੀਆਂ ਜਿਹੜੀਆਂ ਉਹ ਚੜਦੀਆਂ ਫਿਰਦੀਆਂ। ਹਾਂ।
ਉਹ ਕੰਟਰੀ ਦੀਆਂ, ਉਹ ਸਾਨੂੰ ਤਾਂ ਬੋਲੀ ਸਮਝ ਨਹੀਂ ਲੱਗਦੀ ਉਹਨਾਂ ਦੀ।
ਹਾਂ।
ਉਹ ਕਹਿਣੀਆਂ ਉਹਨੂੰ ਬੋਲੀ ਚ।
ਹਾਂ।
ਉਹ ਸਮਝ ਤੇਰਾ ਉਹ ਸਮਝਦਾ ਤਾ ਬਾਬਾ।
ਹਾਂ।
ਉਹ ਕਹਿੰਦਾ ਅਸੀਂ ਤਾਂ ਆਪ ਥੱਕੇ ਪਏ, ਅਸੀਂ ਉਹ ਤਾਂ ਸਾਤੇ ਮੂਹਰੇ ਫਿਰਦੇ ਆ, ਅਸੀਂ ਉਹਨਾਂ ਦੀ ਕਿਆ ਮਦਦ ਕਰੂੰਗੇ?
ਹਾਂ।
ਕਹਿੰਦੇ ਫੜ, ਉਹ ਕਹਿੰਦੇ ਉਹਨੇ ਭਾਸ਼ੇ ਬੋਲੇ ਉਹਨੂੰ ਫੜ ਲਓ ਬਾਹਾਂ ਤੇ।
ਹਾਂ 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 ਹਾਂ।
ਥੱਕ ਨਾ ਜਾਣ, ਗਿਰਨਾ ਪੈਣ।
ਹਾਂ, ਮਤਲਬ ਹਾਂ।
ਉਹ ਕਹਿੰਦਾ ਥੱਕੇ ਵੀ ਤਾਂ ਅਸੀਂ ਫਿਰਦੇ, ਅਸੀਂ ਤਾਂ ਪਿੱਛੇ ਫਿਰਦੇ, ਉਹ ਕਿੰਨੀਆਂ ਪੌੜੀਆਂ ਉੱਪਰ ਫਿਰਦੇ।
ਕਿੰਨੀਆਂ ਪੌੜੀਆਂ ਉੱਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਪੇਜ ਨੂੰ ਭਾਈ ਛੇਤੀ ਤੋਂ ਛੇਤੀ ਫੋਲੋ ਵੀ ਕਰ ਦਿਓ। ਪਹੁੰਚੇ ਹੋਏ ਆ ਜੀ ਖੇਤਾਂ ਦੇ ਵਿੱਚ। ਪਿੱਛੇ ਆਵਾਜ਼ ਪਤਾ ਨਹੀਂ ਕਿਸ ਚੀਜ਼ ਦੀ ਆਉਂਦੀ ਸੀ, ਹਟ ਗਈ ਹੁਣ। ਪਹਿਲਾਂ ਮੈਂ ਬੈਕ ਕੈਮਰਾ ਕਰਦੀ ਹਾਂ ਜੀ, ਹੁਣ ਤੁਹਾਨੂੰ ਖੇਤਾਂ ਦਾ ਦਿਖਾਉਣੀ ਹੈ ਮਾੜਾ ਜਿਹਾ। ਖੇਤਾਂ 'ਚ ਆਲਮੋਸਟ ਸਾਰੀ ਜੀਰੀ ਹੋ ਗਈ ਜੀ ਲਾਗ ਪਾਸ ਦੀ ਕੰਪਲੀਟ, ਠੀਕ ਹੈ। ਤੇ ਲੱਗੇ ਹੋਏ ਆ ਜੀ ਦੜਾ ਦੜ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਚਾਚੂ ਉਧਰ ਗਏ ਹੋਏ ਆ ਜੀ ਸਾਹਮਣੇ ਚੋਈ 'ਚ। ਇਹ ਉਹ ਦੇਖੋ ਫਿਰਦੇ ਆ ਕੰਮ ਕਰਦੇ। ਉਧਰ ਵੀ ਜਾਣਾ ਜ਼ਰੂਰੀ ਸੀਗਾ। ਰੇਹ ਪਾਉ ਨਹੀਂ ਨਹੀਂ, ਖਾਲੀ ਹੱਥ ਆ। ਕੋਈ ਕੰਮ ਬੱਟਾਂ ਬੁੱਟਾਂ ਚੈੱਕ ਕਰਦੇ ਹੋਣੇ ਆ ਉਧਰ, ਠੀਕ ਹੈ। ਇੱਧਰ ਪਾਪਾ ਜੀ ਲੱਗੇ ਵੇ ਜਾਮਣਾ ਖਾਣ, ਤਾਇਆ ਜੀ ਸਾਡੇ। ਇਹ ਰੁੱਖ ਕਾਫੀ ਪੁਰਾਣਾ ਇਸ ਕਰਕੇ ਹੁਣ ਠੀਕ ਹੈ। ਤੇ ਬੈਠੀ ਹੈ ਜੀ ਇੱਧਰ ਸਾਡੀ ਸੰਗਤ, ਇਹਨੂੰ ਲੱਗ ਰਹੇ ਆ ਹੌਲੀ ਹੌਲੀ ਅਮਰੂਦ, ਠੀਕ ਹੈ। ਦੇਖੋ ਅਨਾਰ ਵੀ ਲੱਗ ਰਹੇ ਆ। ਤੇ ਇੱਕ ਇੱਧਰ ਬੰਦਾ ਹੋਰ ਆ ਗਿਆ।
ਮੇਰੇ ਵੱਲੋਂ
ਸਤਿ ਸ੍ਰੀ ਅਕਾਲ। ਤੂੰ ਇੰਨਾ ਗਿੱਲਾ ਗਿੱਲਾ ਹੋਇਆ ਵਾ?
ਉਹ ਨਲਾਤਾ ਜੀ।
ਕਿਹਨੇ?
ਉਧਰ।
ਅੱਛਾ।
ਮੈਂ ਗਿਆ ਤਾਂ ਕੱਪੜੇ ਜਿਹੇ ਧੋਣੇ, ਮੈਨੂੰ ਨਲਾਤਾ।
ਓਕੇ, ਠੀਕ ਆ।
ਤੇਰਾ
ਇੱਧਰ ਬੈਠੇ ਪਾਪਾ ਜੀ। ਬੁਲਾਓ ਜੀ, ਸਤਿ ਸ੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਕਿੱਦਾਂ ਦਾ ਰਿਹਾ ਟ੍ਰਿਪ ਫਿਰ?
ਬਹੁਤ ਵਧੀਆ।
ਹੈ ਫੁੱਲ ਇੰਜੋਏ ਕਰਿਆ
ਹਾਂ, ਪੂਰਾ।
ਪੂਰਾ? ਗਾਲਾਂ ਗੁਲਾਂ ਕਿੰਨੀਆਂ ਕੁ ਕੱਢੀਆਂ?
ਗਾਣਾ ਕਿਹਨੂੰ?
ਹਾਂ। ਪਾਪਾ ਰਾਂ ਨੂੰ।
ਕਿਉਂ? ਮੈਂ ਕਾਹਦੇ ਕੱਢਣੀ ਆਦੀਆਂ
ਅੱਛਾ, ਪੂਰੀ ਐਸ਼ ਕਰੀ, ਘੁੰਮ ਲਏ ਫਿਰ ਲਏ, ਐਨ ਦੇਖ ਲਿਆ, ਦੇਖ ਲਓ ਹਨਾ।
ਐਨ ਘੁੰਮੇ ਸਾਰੇ ਇਲਾਕਾ ਦੇ।
ਚਲੋ ਵਧੀਆ ਰਿਹਾ। ਹੁਣ ਤੁਹਾਨੂੰ ਯਾਦ ਤਾਂ ਨਹੀਂ ਆਉਂਦੀ ਉਧਰਲੀ? ਮਾੜਾ ਮੋਟਾ ਤਾਂ ਹੁੰਦਾ ਹੋਣਾ।
ਮਾੜਾ ਮੋਟਾ ਤਾਂ ਕੋਈ ਯਾਦ ਨਹੀਂ ਹੈ, ਇੰਨਾ ਤਾਂ ਅਸੀਂ ਮਨ ਪਰ ਰੱਖੀ ਦੇ ਹੀ ਨਹੀਂ।
ਅੱਛਾ ਪਾਪਾ ਜੀ, ਉਧਰਲਾ ਖਾਣਾ ਪੀਣਾ ਵੀ ਦੇਖਿਆ ਤਾਂ ਤੁਸੀਂ ਮਾੜਾ ਮੋਟਾ ਟੇਸਟ ਕਰਕੇ?
ਖਾਣਾ ਪੀਣਾ ਤਾਂ ਸਭ ਉੱਥੇ ਹੋਟਲਾਂ 'ਤੇ ਬਣਦਾ, ਕੱਟੇ ਬਣਾਉਂਦੇ ਘਰਾਂ 'ਚ ਤਾਂ।
ਅੱਛਾ, ਤੁਸੀਂ ਖਾਧਾ ਤਾਂ ਮਾੜਾ ਮੋਟਾ ਉਧਰਲਾ ਖਾਣਾ?
ਖਾਧੇ ਹੀ ਆ ਉੱਧਰਲਾ ਖਾਣਾ ਤਾਂ ਦੇਸੀ ਜਿਹੜੇ ਆਪਣੇ ਉਹਨਾਂ ਨੇ ਖਾਧਾ, ਪੰਜਾਬੀ ਜਿਹੜੇ ਆਪਣੇ ਇੰਡੀਆ ਦੇ ਬੰਦੇ ਆ,
ਅੱਛਾ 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 ਅੱਛਾ।
ਇੰਡੀਆ ਦੇ ਖਾਧੇ ਆ।
ਚਲੋ ਵਧੀਆ। ਪਾਪਾ ਨੂੰ ਕਿਹਾ ਵੀ ਕਦੀ ਹੋਰ ਕੰਟਰੀ ਲਾਓ, ਪਾਪਾ ਕਹਿੰਦੇ ਨੇ ਪਾਪਾ ਜੀ ਥੋੜੇ ਜਿਹੇ ਥੱਕ ਗਏ, ਫੇਰ ਪਾਵਾਂਗੇ ਆਪਾਂ ਵਿੱਚ ਨੂੰ।
ਉੱਧਰਲਾ
ਮੈਂ ਕਿਹਾ ਹੋਰ ਕਿਹਾ, ਪਾਪਾ ਜੀ ਨੂੰ ਹੁਣ ਬਸ ਦੱਬ ਕੇ ਰੱਖਣਾ, ਬਸ ਕਮਾਈਓ ਜਾਣਾ ਹੁਣ। ਆ ਤੁਸੀਂ ਤਿਆਰ ਰਹੋ ਬਸ ਹੁਣ ਜਾਣ ਨੂੰ।
ਬਹੁਤ ਬਹੁਤ ਤੁਰਿਆ ਮੈਂ।
ਹਾਂ
ਹੁਣ ਲਾਠੀ ਫੜੀ ਹੋਈ ਨਹੀਂ, ਬਗੈਰ ਲਾਠੀ ਤੇ ਹੀ ਚੱਲੀ ਗਏ।
ਹਾਂ, ਵਧੀਆ ਚੱਲੀ ਚੱਲੇ। ਚਲੋ ਆ ਕੁਛ ਹਿੰਮਤ ਵੀ ਤੀ ਨਾ ਤੁਹਾਡੇ ਚ, ਗੱਲ ਇਹ ਵੀ ਆ ਜੇ ਤੁਸੀਂ ਦ੍ਰਿੜ ਕਰਕੇ ਰੱਖਿਆ ਵੀ ਮੈਂ ਹੁਣ ਲਾਠੀ ਤੇ ਬਿਨਾਂ ਤੁਰਨਾ ਭਾਈ, ਸਾਰਾ ਘੁੰਮਣਾ ਫਿਰਨਾ।
ਬੁੱਧਾ ਇੱਕ ਮੰਦਰ ਉੱਪਰ ਬਹੁਤ ਤਕੜਾ ਉੱਚਾ,
ਹੂੰ ਹੂੰ।
278 ਪੌੜੀ ਆ।
ਬੱਲੇ ਬੱਲੇ ਬੱਲੇ, ਚੜ ਗਏ।
ਤੇਰਾ ਬਾਬਾ ਕਹਿੰਦਾ ਉਧਰ ਵਾਲਾ
ਹਾਂ।
ਉਹ ਵੀਰ ਤੂੰ ਬਹਿ ਜਾ ਇੱਥੇ ਤੇ ਤੈਨੂੰ ਚੜ੍ਹ ਹੋਣਾ।
ਅੱਛਾ,
ਉਹ ਮਹਾ ਉਹ ਸਾਈਕਲ
ਆਦਰ ਕਰਨ ਸਾਈਕਲ ਗਿਰ ਜਾਣਾ ਉਹਦੇ ਪਰ ਦੇਖੀ।
ਮਹਾ ਬਾਈ ਹੌਸਲਾ ਰੱਖਣਾ ਚਾਹੀਦਾ, ਹੌਸਲੇ ਦਾ ਬੰਦਾ ਬਹੁਤ ਚੜ੍ਹ ਜਾਂਦਾ, ਪਿੰਗਲਾ ਪਹਾੜ ਚੜ੍ਹ ਗਿਆ ਮਹਾ।
ਹਾਂ, ਹੋਰ ਕਿਆ, ਦੇਖ ਲਓ। ਹਾਂ।
ਚੱਲ ਕਹਿੰਦਾ ਫਿਰ ਮਹਾ ਲੈ ਮੈਂ ਉਹਨਾਂ ਦੇ ਅਸੀਂ ਦੋਵੇਂ ਮੈਂ ਭਾਗ ਦੋਵੇਂ ਮੂਹਰੇ ਆਪ ਪਿੱਛੇ। ਉੱਧਰ ਦੀਆਂ ਜਿਹੜੀਆਂ ਉਹ ਦੁਨੀਆ ਉਹ ਹੈ
ਹੂੰ। ਜਨਾਨੀਆਂ ਜਿਹੜੀਆਂ ਉਹ ਚੜਦੀਆਂ ਫਿਰਦੀਆਂ।
ਜਨਾਨੀਆਂ ਉੱਧਰ ਦੀਆਂ, ਉਹ ਕੰਟਰੀ ਦੀਆਂ, ਉਹਦਾ ਹੋਰ ਸਾਨੂੰ ਤਾਂ ਬੋਲੀ ਸਮਝ ਨਹੀਂ ਲੱਗਦੀ ਉਹਨਾਂ ਦੀ।
ਹਾਂ। ਹੂੰ ਹੂੰ। ਹਾਂ
ਉਹ ਕਹਿੰਦੀਆਂ ਉਹਨੂੰ ਬੋਲੀ 'ਚ ਉਹ ਸਮਝ ਤੇਰਾ ਉਹ ਸਮਝਦਾ ਤਾ ਬਾਬਾ।
ਹਾਂ ਹਾਂ
ਉਹ ਕਹਿੰਦਾ ਅਸੀਂ ਤਾਂ ਆਪ ਥੱਕੇ ਪਏ, ਅਸੀਂ ਉਹ ਤਾਂ ਸਾਡੇ ਮੂਹਰੇ ਫਿਰਦੇ ਹਾਂ, ਅਸੀਂ ਉਹਨਾਂ ਦੀ ਕਿਆ ਮਦਦ ਕਰੂੰਗੇ।
ਹਾਂ
ਕਹਿੰਦੇ ਫੜ, ਉਹ ਕਹਿੰਦੇ ਉਹਨੇ ਭਾਸ਼ੇ ਬੋਲੇ ਉਹਨੂੰ ਫੜ ਲਓ ਬਾਹਾਂ ਤੇ, ਵੀ ਥੱਕ ਨਾ ਜਾਣ ਗਿਰਨਾ ਪੈਣ।
ਹਾਂ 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 ਹਾਂ, ਮਤਲਬ ਹਾਂ
ਉਹ ਕਹਿੰਦਾ ਥੱਕੇ ਵੀ ਤਾਂ ਅਸੀਂ ਫਿਰਦੇ ਹਾਂ, ਅਸੀਂ ਤਾਂ ਪਿੱਛੇ ਫਿਰਦੇ, ਉਹ ਕਿੰਨੀਆਂ ਪੌੜੀ ਉੱਪਰ ਫਿਰਦੇ ਆ।
ਕਿੰਨੀਆਂ ਪੌੜੀਆਂ ਪਰ ਅਸੀਂ ਹਲੇ, ਮੈਂ ਤੁਹਾਨੂੰ ਦੱਸਦੀ, ਮੈਂ ਕਿਹਾ ਵੀ ਪਾਪਾ ਜੀ ਨੂੰ ਕੋਈ ਡੰਡਾ ਡੁੰਡਾ ਫੜਾ ਦੇਣਾ ਤਾਂ ਸੀਗਾ, ਮੈਂ ਇਹ ਗੱਲ ਕਹੀ ਕਿਉਂਕਿ ਪਾਪਾ ਜੀ ਵੀਡੀਓ 'ਚ ਦੇਖ ਕੇ ਐਂ ਲੱਗਦਾ ਵੀ ਤੁਸੀਂ ਥੱਕ ਗਏ। ਪਾਪਾ ਨੇ ਪਤਾ ਕਿਆ ਕਿਹਾ? ਕਹਿੰਦੇ ਬਸ ਤੇਰੀਆਂ ਗੱਲਾਂ ਹੀ ਆ, ਉਹ ਸਾਤੇ ਮੂਹਰੇ ਤੇ ਅਸੀਂ ਸਾਹ ਸਾਹ ਹੋ ਜਾਂਦੇ ਤੇ ਉਹ ਦੋ ਹੀ ਨਹੀਂ ਤੇ ਹੁੰਦੇ ਵੀ ਇੰਨਾ ਚੜ ਜਾਂਦੇ ਸੀਗੇ।
ਹੂੰ
ਮੈਂ ਕਿਹਾ ਫਿਰ ਬਾਈ ਖਾਧੀਆਂ ਖਰਾਕਾਂ ਕੰਮ ਆਉਣੀਆਂ।
ਇਹ ਤਾਂ ਹੈ।
ਉਹੀ ਆ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਨਹੀਂ ਹੌਸਲੇ ਗੱਲ ਚੜਿਆ ਮੈਂ, ਹੌਸਲਾ ਰੱਖਿਆ, ਫਿਰ ਮੈਂ ਕਿਹਾ ਡੰਡਾ ਲੈਣਾ ਹੀ ਨਹੀਂ।
ਹਾਂ, ਜੇ ਪਹਿਲਾਂ ਹੀ ਹੌਸਲਾ ਟੁੱਟ ਜਾਂਦਾ ਵੀ ਮੇਰੇ ਤੇ ਨਹੀਂ ਤੁਰ ਹੁੰਦਾ, ਫਿਰ ਤਾਂ ਜਦੇ ਲੈ ਹੋ ਜਾਣਾ ਤਾਂ।
ਨਹੀਂ ਮਾਂ, ਫੜਨਾ ਹੀ ਨਹੀਂ ਡੰਡਾ।
ਹਾਂ, ਫੜਨਾ ਹੀ ਨਹੀਂ ਤਾਂ। ਵਧੀਆ ਗੱਲ ਕਰੀ ਜੀ ਠੀਕ ਆਹ।
ਆਹ, ਬਹੁਤ ਦੂਰ ਤੱਕ ਘੁੰਮ ਲਏ, ਟਿੰਬਰ ਟੇਲ ਫਿਰ ਵੀ ਚੜ੍ਹ ਲਏ।
ਹੂੰ। ਅੱਛਾ, ਟਿੱਬਲ ਟ੍ਰੇਨ ਵਿੱਚ ਵੀ ਘੁੰਮੇ ਆਏ ਤੁਸੀਂ?
ਹਾਂ, ਉਹਦੇ ਉੱਥੇ ਗਏ ਤੇ ਜਾਂ ਬੁੱਢੇ ਨੂੰ ਗਏ ਆ, ਬੁੱਢੇ ਨੂੰ।
ਅੱਛਾ ਅੱਛਾ, ਹਾਂ। ਹੋਰ ਕਿਹੜੀ ਕਿਹੜੀ ਜਗ੍ਹਾ ਗਏ ਤੇ ਜਿਹੜੀ ਤੁਹਾਨੂੰ ਵਧੀਆ ਲੱਗੀ ਵੀ ਬਈ ਦੇਖ ਭਾਈ ਮੈਨੂੰ ਉੱਥੇ ਵਧੀਆ ਲੱਗਿਆ?
ਵਧੀਆ ਤਾਂ ਸਾਰੇ ਇੱਕ ਸਾਰੇ ਦੇ ਆ, ਵਧੀਆ ਵਾਲਾ ਤਾਂ ਕੋਈ ਭਲਾ ਹੀ ਗੱਲ ਨਹੀਂ ਹੈ।
ਹਾਂ।
ਇੱਕ ਹੋਰ ਦਿਖਾਏ ਤੇ ਪਹਿਲੇ ਪਹਿਲੇ ਦਿਨ ਹੀ ਜਾ ਕੇ ਉਹਦੇ ਉੱਪਰ ਤੇ ਸਾਰੇ ਹੀ ਹਾਂਗਕਾਂਗ ਦਿਖਦਾ ਤਾ।
ਹੂੰ। ਅੱਛਾ, ਹਾਂਗਕਾਂਗ ਦਿਖਦਾ ਤਾਂ, ਹਾਂ।
ਉੱਤੇ ਚੜ੍ਹ ਕੇ ਉਹਦੇ ਉੱਪਰ ਫੋਟੋ ਫਾਟਾਂ ਖਿੱਚੀਆਂ।
ਅੱਛਾ, ਹਾਂ।
ਦੂਏ ਦਿਨ ਫਿਰ ਬੁੱਧੇ ਨੂੰ ਗਏ।
ਅੱਛਾ।
ਤੀਏ ਦਿਨ ਫਿਰ ਕਿੱਥੋਂ ਗੱਡੀਆਂ ਹੀ ਵੱਢੀ ਜਾਂਦੇ ਦੱਸੋ, ਚੰਗੀਆਂ ਮੋੜ ਸੀ ਕਾਰਾਂ ਕੂਰਾਂ, ਉਹ ਦਿਖਾਈਆਂ।
ਅੱਛਾ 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 ਅੱਛਾ।
ਫੇਰ ਆ ਕੇ ਉਰੇ ਪਰ ਆ ਗਏ,
ਹੂੰ।
ਕਹਿੰਦਾ ਹੁਣ ਤੁਹਾਨੂੰ ਉਰੇ ਮੈਂ ਪਾਰਕ ਦਿਖਾਉਣਾ, ਅਗਨ ਬੋਰਡ ਦੇ ਵਿੱਚ ਜਿਹੜੇ ਚੱਲਦੇ ਨੇ ਜਹਾਜ਼ ਦੇ ਵਿੱਚ।
ਹੂੰ। ਮਤਲਬ ਕਹਿਣ ਦਾ ਭਾਵ ਐ ਤੁਸੀਂ ਇਕੱਲਾ ਘੁੰਮ ਕੇ ਨਹੀਂ ਆਏ ਉੱਥੇ ਤੇ ਬਹੁਤ ਕੁਝ ਸਿੱਖ ਕੇ ਵੀ ਆਏ ਆ, ਹਨਾ?
ਆਹੋ,
ਦੇਖ ਕੇ ਵੀ ਆਏ ਆ, ਸਿੱਖ ਕੇ ਵੀ ਆਏ ਆ। ਹਰ ਇਹ ਸਾਡੀ ਪਾਪਾ ਜੀ ਮੈਡਮ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਸੀ, ਕਹਿੰਦੀ ਤੁਸੀਂ ਜਿੱਥੇ ਵੀ ਜਾਓ ਦੇਖ ਕੇ ਵੀ ਆਓ, ਘੁੰਮ ਕੇ ਵੀ ਆਓ, ਇੰਜੋਏ ਵੀ ਕਰਕੇ ਆਓ, ਸਿੱਖ ਕੇ ਵੀ ਆਓ ਉੱਥੇ ਤੇ ਕੋਈ ਵੀ ਚੀਜ਼।
ਇਹ ਤਾਂ ਹੈ ਉਹ ਫਿਰ।
ਹਾਂ, ਆ ਗਏ ਤੁਸੀਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਫੋਨ ਤਾਂ ਪਾਪਾ ਜੀ ਖੇਤ 'ਚ ਕੰਮ ਰੱਖਣ ਵਾਲਾ ਨਾਲ ਹੈ ਨਹੀਂ। ਉਧਰ ਗਾਰੇ 'ਚ ਹੱਥ ਲਿਬੜ ਵੇ, ਦੇ ਫੋਨ, ਲੈ ਫੋਨ, ਇਹ ਕੰਮ ਹੀ ਨਹੀਂ ਕਰਨ ਦਾ ਸਲਾਹ ਹੈ। ਸਾਰਾ ਦੁਪਹਿਰਾ ਮੈਂ ਇੱਥੇ ਛੱਡ ਰੱਖਿਆ ਹੈ, ਵਧੀਆ ਐਨ ਕੰਮ ਨਿਬੜਿਆ।
ਬਹਿ ਜਾ, ਸਾਹ ਲੈ ਲਓ। ਹੂੰ।
ਹੁਣੇ ਲੈ ਕੇ ਗਿਆ ਨਾਲ 10 ਫੋਨ ਵਾਲੇ ਕੱਦੂ ਦੇ ਗਾਰੇ 'ਚ ਹੱਥ ਲਿਬੜੇ ਹੋਏ, ਹੱਥ ਤੋਂ ਚੱਕ ਸੁਣ, ਹਰ ਕੋਈ ਮਤਲਬ ਦਾ ਫੋਨ ਕੋਈ ਨਹੀਂ। ਇੱਕ ਦਾ ਕੰਮ ਹਾਂ, ਉਹ ਅਗਲੇ ਨੂੰ ਤਾਂ ਪਤਾ ਨਹੀਂ ਵੀ ਕਿਹੜੇ ਕੰਮ 'ਚ ਫਸੇ ਵੀ ਕਿਹੜੇ 'ਚ ਨਹੀਂ।
ਵੀ ਜਿਹੜਾ ਜ਼ਰੂਰੀ ਕਿਹਾ ਜਾਵੇ। ਗਿਰਿਆ ਗੁਰਿਆ ਤਾਂ ਨਹੀਂ, ਬਚ ਗਿਆ ਤਾਂ?
ਨਾ ਨਾ, ਗਿਰਨ ਤਾਂ ਮਾਂ ਜਾਨ ਨਾਲ ਤੇ ਵੱਧ ਆ, 40,000 ਉਹੀ ਬਣ ਜਾਂਦਾ।
ਇਹ ਵੀ ਗੱਲ ਹੈ, ਸਹੀ ਹੈ।
ਤਾਂ 6 ਮਹੀਨੇ ਢੂਆ ਤੜਾ ਕੇ 40,000 ਬਚਾਉਣਾ।
ਪਾਪਾ ਜੀ ਆਪਣੇ ਵਿਊ ਦਿੰਦੇ ਤੇ ਨਾ ਵੀ ਬਾਹਰ ਤੇ ਮੈਂ ਕਿਹਾ ਕਿ ਕੁਝ ਸਿੱਖ ਕੇ ਆਇਆ, ਕਹਿੰਦੇ ਘੁੰਮ ਕੇ ਸਾਰੇ ਆਉਂਦੇ, ਮੈਂ ਤਾਂ ਸਿੱਖ ਕੇ ਆਇਆ।
ਗੱਲ ਸਿੱਖਣ ਵਾਲੀ ਵੀ ਜਿਵੇਂ ਹੁਣ ਇੱਕ ਬੋਤਲ ਵਾਲੀ ਗੱਲ ਸੀ, ਚਾਚਾ ਹੱਥ 'ਚ ਬੋਤਲ ਚੱਕੀ ਫਿਰੀ ਗਿਆ ਖਾਲੀ ਪਾਣੀ ਦੀ, ਗੇਰੀ ਨਹੀਂ ਹੈਗੀ ਇੱਥੇ, ਸਾਲਾ ਜਿੱਥੇ ਤੇ ਕੁੱਤੀ ਸੁੱਟ ਦਿੰਦੇ ਸੀ, ਜਿਹੜਾ ਸਮਾਨ ਚਾਤਾ ਆ ਗਿਆ ਉਹ ਕਹਿੰਦਾ ਡਸਟਬਿਨ 'ਚ ਪੈਣੀ ਜਾ ਕੇ ਇਹ।
ਹੂੰ। ਹਾਂ ਹਾਂ।
ਹਾਂ ਹਾਂ ਹਾਂ, ਉਹ ਤਾਂ ਗੇਰ ਨਹੀਂ ਸਕਦੇ ਉੱਥੇ,
ਹਾਂ, ਕੁਛ ਵੀ ਨਹੀਂ ਆ ਬਸ ਆਪ
ਕੈਮਰੇ ਲੱਗੇ ਹੋਏ ਜਿਹੜੇ ਬਹੁਤ ਗਿਰਦੀ ਹੋਈ ਦੇਖ ਲੈਣੀ ਕੈਮਰਿਆਂ ਨੂੰ।
ਜਦੇ
ਜਦੇ ਪੈਸੇ ਚਲਾਨ ਹੈ ਨਾ।
ਜਦੇ ਉਹਨਾਂ
ਹੂੰ। ਇੱਕ ਪਾਪਾ ਜੀ ਰਾਂ ਮੈਂ ਵੀਡੀਓ 'ਚ ਇੱਕ ਗੱਲ ਹੋਰ ਦਿੱਤੀ, ਕਾਰਡ ਕੱਢਣਾ ਭੁੱਲ ਜਾਂਦੇ ਹੁੰਦੇ ਤੇ ਪਾਪਾ ਜੀ ਰਾਹੀਂ।
ਹੁਣ ਭੁਲੇਖੇ ਕੇ ਉੱਪਰ ਅੰਦਰ ਜਾ ਵੜਨਾ, ਕਾਰਡ ਫਿਰ ਕਢਾਉਣ ਦੇ ਸੱਤ ਜੇਬ ਤੇ ਕਾਰਡ ਸਿਸਟਮ ਹੈ ਬਸ, ਕਾਰਡ ਕੇ ਲਈ ਚੱਲਣਾ।
ਹਾਂ।
ਗੱਡੀ ਬੱਸ ਬਚਾਉਣਾ ਤਾਂ ਵੀ ਕਾਰਡ ਲੱਗਣਾ, ਟ੍ਰੇਨ ਵਿੱਚ ਵੜਨਾ ਤਾਂ ਵੀ
ਕੈਸ਼ਲੈਸ ਉਹੀ ਉਰੇ ਕਰਨ ਨੂੰ ਫਿਰਦੇ ਆ, ਉਹਨੂੰ ਕਹਿੰਦਾ ਕੈਸ਼ਲੈਸ ਵੀ ਹਾਂ, ਬਸ ਉਹਦੇ ਚੋਂ ਪੈਸੇ ਕੱਟ ਹੋਈ ਜਾਣੇ ਜਾਂ ਸਿੱਧੇ ਇੱਕ ਨੰਬਰ 'ਚ ਪੇਮੈਂਟ ਜਾਣੀ ਕਿਤੇ ਵੀ ਜਾਣੀ।
ਕਿ ਕ੍ਰੈਡਿਟ ਕਾਰਡ ਤਾਂ ਮਤਲਬ ਮੰਨ ਲਓ ਉਹ।
ਜਿਹੜੀ ਆਪਾਂ ਕੈਸ਼ ਦਿੰਦੇ ਆ ਇਹ ਦੋ ਨੰਬਰ 'ਚ ਹੋ ਜਾਂਦੀ ਆ।
ਹਾਂ, ਇਹ ਦੋ ਨੰਬਰ 'ਚ ਹੋ ਜਾਂਦੀ ਆ।
ਹਾਂ ਹਾਂ,
ਇਹ ਘੱਟ ਵੱਧ ਵੀ ਕਰ ਸਕਦੇ ਆ, ਉਹਦੇ ਘਰ ਉਹ ਕਰ ਨਹੀਂ ਸਕਦੇ।
ਹੂੰ।
ਉਹਦੇ 'ਚ ਤਾਂ ਜਿੰਨੀ ਪੇਮੈਂਟ ਕੱਟਣੀ ਉਨੀ ਉਹ ਕੱਟ।
ਨਾਲੇ ਚਾਚੂ ਇਹਨਾਂ ਨੂੰ ਤਾਂ ਜ਼ਿਆਦਾ ਫਾਇਦਾ ਹੈ, ਸੀਨੀਅਰ ਸਿਟੀਜ਼ਨ ਚ ਆ ਜਾਂਦੇ ਆ, ਇਹਨਾਂ ਦੇ ਤਾਂ ਬਹੁਤ ਘੱਟ ਲੱਗਦੇ ਆ।
ਨਹੀਂ ਪਾਪਾ ਜੀ ਤੁਹਾਨੂੰ ਜਿਹੜੇ ਉੱਥੇ ਦੇ ਸੀਨੀਅਰ ਸਿਟੀਜ਼ਨ ਉਹਨਾਂ ਵਾਸਤੇ ਆ ਨਾ ਕਹਿਣਾ।
ਨਹੀਂ, ਇਹਨਾਂ ਨੂੰ ਵੀ, ਮੈਂ ਗੌਰ ਨਾਲ ਦੇਖਿਆ, ਪੜ੍ਹਿਆ, ਮੈਂ ਗੂਗਲ ਤੇ ਵੀ ਸਰਚ ਕਰਿਆ, ਫਿਰ ਚਾਚਾ ਜੀ ਵੀ ਦੱਸਦੇ ਤੇ।
ਸਾਰਿਆਂ ਨੂੰ ਲੱਗਦੇ, ਸਾਡੇ 2 ਰੁਪਏ ਲੱਗਦੇ ਤੇ।
ਹਾਂ।
ਹਾਂ, ਦੇਖ ਲਓ, ਪਾਪਾ ਦੇ 7 ਰੁਪਏ ਲੱਗਦੇ ਤੇ ਇਹਨਾਂ ਦੇ 2 ਰੁਪਏ ਲੱਗਦੇ ਤੇ ਸ਼ੁਭਰੀਤ ਰਾਮ ਲੱਗੇ 3 ਰੁਪਏ।
ਹਾਂ।
ਹਾਂ, ਜਵਾਕਾਂ
ਹਾਂ, ਮੈਂ ਇਹ ਸਾਰੀ ਗੱਲ ਗੌਰ ਨਾਲ ਪੜ੍ਹੀ ਤੀ ਤਾਂ।
ਤਾਂ ਹੀ ਕਾਮਯਾਬ ਆ ਉਹ ਕੰਟਰੀਆਂ। ਇੱਥੇ ਤਾਂ ਅੰਨ੍ਹੀ ਪੀਂਦੀ ਕੁੱਤੇ ਚੱਟੇ, ਉਹ ਕੰਮ ਹੋਇਆ ਵਾ।
ਹਾਂ, ਹਾਂ, ਇੱਥੇ ਤਾਂ ਇੱਕ ਨੇ।
ਇੱਥੇ ਇੱਕ ਰੁਕਾ ਵੀ ਇੰਨੇ ਰੁਪਏ ਕਿਲੋ ਖੰਡ ਮਿਲਦੀ ਹੈ, 40 ਰੁਪਏ ਕਿਲੋ, ਦੂਆ ਕਹਿੰਦਾ ਮੇਰੇ ਤੇ 38 ਲੈ ਲਾ, ਤੀਏ ਕੋਲ ਜਿਹੜਾ ਕਹਿੰਦਾ ਮੈਂ 36 ਦੇ ਦਿੰਦਾ।
ਉੱਥੇ ਰੇਟ ਇੱਕ ਹੈ।
ਉੱਥੇ ਤਾਂ ਸਭ ਕਾਸੇ ਦਾ ਇੱਕ ਹੈ, ਜੋ ਰੇਟ ਹੈਗਾ।
ਜੋ ਹੈਗਾ ਤਾਂ ਉਹੀ ਦੇਣਾ ਤੇ ਲੈ।
ਆਨਲਾਈਨ ਹੀ ਘੱਟ ਹੋਣਾ ਉਹ। ਬਾਹਰ ਤੋਂ ਉਹ ਤਾਂ ਮੌਲ ਤੋਲ ਤਾਂ ਕਰੇ ਨਹੀਂ ਹੋਣਾ।
ਸਫਾਈ ਵੀ ਪੂਰੀ ਆ ਉੱਥੇ, ਦੇਖ ਲਓ, ਜਿੱਥੇ ਮਰਜ਼ੀ ਚੱਲ ਜਾਓ। ਹਾਂ, ਲੈ।
ਹਾਂ। ਨਹਾਉਂਗੇ ਪੁੱਤ, ਨਹਾਉਂਗੇ।
ਕਿੱਥੇ ਕਹਿੰਦੀ ਆ ਇਹ? ਆ ਉੱਥੇ ਕਹਿੰਦੀ ਆ।
ਉੱਥੇ ਮੈਂ ਪਹਿਲੇ ਵੱਟ ਲਾਉਣੀ, ਉਹਦੇ ਚ ਕੱਦੂ ਚ ਤਾਂ ਲਿਬੜ ਜਾਣਾ, ਸਾਰੇ ਸਿਰ ਵੀ ਤੇਰਾ ਧੋ ਦੇਣਾ। ਤੇ ਮੰਮੀ ਨੇ ਇੱਥੇ ਪੱਪੜ ਇੱਥੇ।
ਹਾਏ, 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 ਹਾਏ।
ਲੈ, ਲੈ।
ਦੇਖੇ, ਤੈਨੂੰ ਆਹ ਨਿਆਣੇ ਅੰਨੇ ਆਹ ਤਿੰਨੇ ਲੈਣ ਆਏ ਆ ਵੀ ਸ਼ੁਭਰੀਤ ਨੂੰ ਬੁਲਾਓ, ਅਸੀਂ ਸ਼ੁਭਰੀਤ ਨਾਲ ਖੇਲਣਾ ਹੈ। ਹੁਣ ਤੂੰ ਦੱਸ ਕਿਆ ਕਰਨਾ ਹੈ?
ਨਹਾ ਤਾਂ ਲਿਆ ਤੂੰ।
ਤੁਸੀਂ ਇਹਨੂੰ ਲੈਣ ਆਏ ਆ? ਦੇਖ ਲੈ ਹੁਣ ਤੈਨੂੰ ਲੈਣ ਆਏ ਆ ਉਹ।
ਕਹਿੰਦਾ ਲੈ।
ਉਹ ਕੀ ਹੁੰਦਾ ਹੈ?
ਨਾ ਜਾ ਲੈ, ਨਾ।
ਕਹਿੰਦੀ ਸੁੱਕਰ।
ਅੰਗੂਰ, ਅੰਗੂਰਾਂ
ਅੰਗੂਰ। ਜਾਮਣਾਂ ਨੂੰ ਅੰਗੂਰ ਕਹਿੰਦੀ ਆ?
ਪਾਪਾ ਨਹੀਂ ਝੜ ਗਈਆਂ ਸਾਰੀਆਂ।
ਠੀਕ ਉਹ ਲੱਗੀ ਵੀ ਧੀ ਆਈ ਨਾ, ਸਿੱਧੀ ਨਹੀਂ ਗੋਲ ਦੀ ਮੇਰੇ ਗੱਲ ਲੱਗਣੀ। ਉੱਥੇ ਜਾ ਕੇ ਔਰ ਅੰਗੂਰ ਲੱਗਿਆ, ਮੈਂ ਕਿੱਥੇ ਅੰਗੂਰ? ਉਹ ਤਾਂ ਸੇਬ ਹੈ।
ਸੇਬ। ਅਨਾਰਾਂ ਨੂੰ ਸੇਬ ਦੱਸਦੀ ਆ। ਪਾਪਾ ਜੀ, ਤੁਹਾਡੇ ਪਿੱਛੇ ਤੇ ਨੇ ਤੁਹਾਨੂੰ ਨਾ ਯਾਦ ਕਰਿਆ, ਮੈਂ ਕਹਿੰਦੀ ਰਹੇ ਰੱਬ ਦਾ ਨਾਮ। ਦਾਦੂ ਪੀਜ਼ਾ ਲੈਣ ਗਿਆ, ਪਾਪਾ ਜੂਸ ਲੈਣ ਗਏ, ਆਏ ਓ ਕਰੀਗੀ।
ਤੈਨੂੰ ਫੋਨ ਤਾਂ ਸਾਰਾ ਤਾਂ ਮੇਰਾ ਤਾਂ ਰੱਖੀ ਛੱਡ ਕੇ ਮੈਂ ਲੱਗਣਾ ਵੀ ਨਹੀਂ ਉੱਥੇ।
ਤੁਹਾਡਾ ਤਾਂ ਲੱਗਣਾ ਹੀ
ਤੁਹਾਡਾ ਤਾਂ ਲੱਗਣਾ ਹੀ ਨਹੀਂ ਤਾਂ ਚਲੋ।
ਤਾਂ ਨੱਕ ਪੈਂਦਾ, ਨੱਕ।
ਉਹਨਾਂ ਨੂੰ ਗਏ, ਉਹਨਾਂ ਨੂੰ ਬੁਲਾਉਂਦੀ ਵੀ ਆ ਜਾਓ।
ਹਾਂ। ਗਏ, ਆ ਜਾ, ਤੂੰ ਵੀ ਚੱਲ, ਤੂੰ ਵੀ ਚੱਲ।
ਉੱਥੇ ਘਰ ਜਾ ਕੇ ਕੱਲ੍ਹ ਵਾਂਗ ਖੇਲ ਲੋ ਕਬੱਡੀ ਬਾਡੀ। ਕਿਆ ਖੇਲਦੇ ਤੇ ਕੱਲ੍ਹ?
ਤੱਦੀ ਬਾਡੀ।
ਮੈਂ ਤਾਂ ਕਹਿੰਦਾ ਨਹੀਂ, ਇਹ ਤੇ ਪੱਟ ਹੋ ਜੂਗੀ ਸਾਰੀ ਪਨੀਰੀ ਜਿੰਨੀ ਚਾਹੀਦੀ ਹੈ ਇਹਨੂੰ। ਘੰਟਾ ਹੋਰ ਰਹਿ ਗਿਆ ਸੂਰਜ ਦਾ ਬਸ।
ਜਾਣੀ ਹੈ।
ਹਾਂਜੀ।
ਜਾਣੀ ਹੈ।
ਕੱਢ ਦੇਣੀ। ਘੰਟਾ ਰਹਿ ਗਿਆ ਸੂਰਜ ਦਾ।
ਇਹ ਲੱਗੂਗੀ ਕੱਲ੍ਹ ਨੂੰ, ਹਨਾ?
ਕਿੰਨੀ ਕੁ ਬਚ ਜੂਗੀ ਇਹਦੇ ਚ ਪਨੀਰੀ?
ਅੱਜ ਦਾ ਲੱਗ ਕੇ ਬਚ ਜਾਣੀ।
ਅੱਛਾ। ਜਦ ਤਾਂ ਕੁਛ ਵੀ ਨਹੀਂ ਸੀ ਲੱਗਦੀ, ਹੁਣ ਸਾਲੀ ਸੋਹਣੀ ਹੋ ਗਈ। ਜਦ ਤੱਕ ਵਿੱਚ ਜਿਹੜੇ ਉਹਦੇ ਮੋਟਰ 'ਤੇ ਬਹਿੰਦੇ ਤੇ ਬੰਦੇ ਕਹਿੰਦੇ ਆ ਖੇਤ ਵੀ ਨਹੀਂ ਲੱਗਣਾ ਤੇਰਾ ਪੂਰਾ। ਮੈਂ ਦੇਖੀ ਜਾ, ਰੱਬ ਸਾਈ ਹੋਣਾ।
ਸਾਰੇ ਜੰਮੇ ਆ।
ਹਾਂ।
ਇੰਨਾ ਵਧੀਆ।
ਇਹ ਕੱਲ੍ਹ ਨੂੰ ਲੱਗ ਜੂਗੀ ਸਾਰੀ ਇਹ।
ਦਵਾਈ ਵੀ ਨਹੀਂ ਪਾਈ, ਕੱਖ ਵੀ ਨਹੀਂ।
ਬਿਨਾਂ ਦਵਾਈ ਤੇ ਇੰਨਾ ਵਧੀਆ ਹੋ ਗਈ ਹੈ ਨਾ ਇਹ।
ਚੱਲ ਕੋਈ ਨਹੀਂ, ਬਾਬਾ ਨਾਨਕ ਦੇਣੇ ਵਾਲਾ।
ਪਾਪਾ ਜੀ ਉਹੀ ਗੱਲ ਆ ਕਿ ਪਾਪਾ ਜੀ ਕਹਿੰਦੇ ਮੈਂ ਜਿੱਦਣ ਹਾਂਗਕਾਂਗ 'ਚ ਪੈਰ ਰੱਖਿਆ, ਮੈਂ ਮਿੱਥ ਲਿਆ ਵੀ ਮੈਂ ਡੰਡਾ ਦਾ ਕੋਈ ਸਹਾਰਾ ਲੈਣਾ ਨਹੀਂ, ਮੈਂ ਸਾਰਾ ਘੁੰਮ ਆਇਆ। ਉਹੀ ਗੱਲ ਹੋ ਗਈ ਵੀ ਹੌਸਲੇ ਬੁਲੰਦ ਚਾਹੀਦੇ ਆ।
ਹੂੰ ਹੂੰ ਜੇ ਬੰਦਾ ਪਹਿਲਾਂ ਹੀ ਨੈਗੇਟਿਵ ਸੋਚਣ ਲੱਗ ਜਾਵੇ ਫਿਰ ਨੈਗੇਟਿਵ ਹੀ ਰਹਿ ਜਾਂਦਾ ਕੰਮ।
ਹਾਂ ਹਾਂ, ਪਾਪਾ ਜੀ ਨੇ ਪੋਜ਼ਿਟਿਵ ਸੋਚਿਆ, ਮੈਂ ਤਾਂ ਸਾਰਾ ਘੁੰਮ ਲੈਣਾ ਭਾਈ।
ਕਿਸੇ ਵੀ ਕੰਮ ਨੂੰ ਵੀ ਪੋਜ਼ਿਟਿਵ। ਅੱਜ ਮੈਂ ਹੁਣ ਸਵੇਰ ਦਾ ਮੈਂ ਸੋਚਿਆ ਵਾ ਤਾਂ ਵੀ ਖੇਤ ਦੇ ਚਾਰੇ ਪਾਸੇ ਘੁੰਮਣਾ ਹੀ ਘੁੰਮਣਾ, ਇਹਦੇ ਪਰ ਵੀ ਘੁੰਮ ਲਿਆ, ਉਹ 'ਚ ਵੀ ਘੁੰਮ ਲਿਆ, ਹੁਣ ਉਹ ਲਾਸਟ 'ਚ ਪਹੁੰਚਿਆ ਵਾ ਉੱਧਰ।
ਹੂੰ ਹੂੰ
ਹੁਣ ਵੀ ਮੇਰਾ ਉੱਥੇ ਮਾਂਜਾ ਟੁੱਟ ਗਿਆ, ਸੱਪ ਦਿਖ ਗਿਆ ਮੈਨੂੰ ਉੱਥੇ, ਮੈਨੂੰ ਡਰ ਜਾ ਲੱਗਿਆ, ਮੈਂ ਵੀ ਮਿੱਤਰਾ ਚੱਲ ਹੁਣ ਬਹੁਤ ਕੰਮ ਹੋ ਗਿਆ, ਉਹੀ ਨਾ ਕੋਈ ਪੰਗਾ ਖੜਾ ਹੋ ਜਾਵੇ।
ਹੂੰ ਹਾਂ ਨਾਲੇ ਸ਼ਾਮ ਦਾ ਟਾਈਮ ਆ, ਗਿੱਲਾ ਹੈ।
ਹਾਂ, ਉਹ ਉੱਧਰਲੀ ਸਾਈਡ ਮਿੱਟੀ ਲਾ ਦੇਣੀ ਹੁਣ, ਉਹ ਬੱਟ ਨੂੰ ਮਿੱਟੀ ਲਾਉਣਾ, ਪ੍ਰਸਾਦਾ ਛਕਣ ਜੋਗਾ ਕੰਮ ਕਰ ਲਈਏ ਫਿਰ।
ਅੱਛਾ ਹਾਂ, ਅੱਛਾ ਹਾਲੇ ਤੱਕ ਕਰਿਆ ਹੀ ਨਹੀਂ।
ਨਾ ਨਾ, ਉਹ ਤਾਂ ਜਿਹੜੇ ਸਵੇਰ ਦੀਆਂ ਛਕੀਆਂ ਮੀਆਂ ਉਹਨਾਂ ਦਾ ਕੰਮ ਨਿਬੜਿਆ, ਜਿਹੜਾ ਸ਼ਾਮ ਨੂੰ ਛਕਣਾ ਹੁਣ ਤਾਂ ਕਹੀ ਚਲਾਉਣੀ ਪੈਣੀ ਆ।
ਹਾਂ ਹਾਂ, ਰਾਈਟ।
ਹੁਣ ਐਨਰਜੀ ਲੱਗਣੀ ਆ, ਹੁਣ ਤੱਕ ਤਾਂ ਦਾਤੀ ਵਾਲਾ ਕੰਮ ਆ, ਤਾਂ ਬੱਟਾਂ ਵੱਢੀਆਂ, ਸਾਈਡਾਂ ਸੂਡਾਂ ਸਾਫ਼ ਕਰੀਆਂ ਬਸ, ਹੁਣ ਤਾਂ ਕਹੀ ਚਲਾਉਣੀ ਪੈਣੀ ਹੈ।
ਹੂੰ
ਐ ਤਾਂ ਘੰਟਾ ਕਹੀ ਚੱਲ ਲਿਆ, ਖਾਲ ਵੱਢ ਕੇ ਸਾਰੀ ਮੈਂ ਇੱਧਰ ਸੜਤੀ ਤੀ,
ਨਹੀਂ ਬਹੁਤਾ ਕੰਮ ਨਹੀਂ ਖੇਤ ਦੇ ਕਹੀ।
ਬਸ ਥੋੜੀ ਲਾ ਦੇਣੀ ਮਿੱਟੀ, ਬਸ ਪਾਣੀ ਨਾ ਟੱਪਿਆ। ਐ ਤਾਂ ਪਾਣੀ ਹੁਣ ਸਾਰੇ ਖੇਤ 'ਚ ਖੜੀ ਆ, ਵੱਧ ਤੇ ਵੱਧ ਤੇ ਚਾਰ ਉਂਗਲ ਹੋਰ ਉੱਪਰ ਪਾਣੀ ਚੜ੍ਹ ਜੂਗਾ, ਇੰਨੀ ਕੁ ਮਿੱਟੀ ਲਾ ਦੇਣੀ ਉੱਧਰ। ਇੱਕ ਵਾਰ ਹੁਣ ਲੱਗੇ ਪਾਪਾ ਜੀ 6 ਮਹੀਨੇ ਫਿਰ ਨੀਚੇ ਉੱਧਰ ਦੇਖਣ ਦੀ ਲੋੜ ਨਹੀਂ,
ਇਹ ਤਾਂ
ਤੇ 6 ਮਹੀਨੇ ਨੀਚੋਂ ਰਹਿਣੀ ਐ ਨਾ। ਜੇ ਹੁਣ ਉੱਥੇ ਥੋੜੀ ਬਹੁਤੀ ਕੱਚ ਛੱਡਤੀ, ਮੀਂਹ ਜ਼ਿਆਦਾ ਪੈ ਗਿਆ, ਉੱਧਰ ਨੂੰ ਵੱਟ ਟੁੱਟੀ ਜਾਈ ਕਰਨੀ, ਕਦੇ ਪਾਣੀ ਉੱਧਰ ਨੂੰ ਲੰਘ ਗਿਆ, ਕਦੇ ਆ ਗਿਆ, ਆਹੀ ਕੁਛ ਹੋਈ ਜਾਣਾ ਫਿਰ।
ਹੂੰ
ਹੁਣ ਮੌਸਮ ਵੀ ਠੰਡਾ ਆ, ਮੈਂ ਕਿਹਾ ਚੱਲ ਹੁਣ
ਥੋੜਾ ਤਾਜ਼ਾ ਆਇਆ, ਪਹਿਲਾਂ ਤਾਂ ਗਰਮੀ, ਮੈਂ ਨਹਾ ਕੇ ਤੇ ਫਿਰ ਭਿੱਜ ਗਿਆ।
ਮੈਂ ਵੀ ਤਾਂ ਤਾਂ ਹੀ ਹੌਸਲਾ ਜਿਹਾ ਕਰਕੇ ਗਿਆ, ਮੈਂ ਚੱਲ ਉੱਧਰ ਜਾ ਕੇ 6 ਵਜੇ ਵਾਲੀ ਵੱਟ ਨੂੰ ਫੜਦਾ ਜਾ ਕੇ, ਫੇਰ ਕੰਮ ਲੋਟ ਆਉਣਾ। ਅੱਧੀ ਕੇ ਵੱਢ ਹੋਈ ਉਹਨਾਂ ਨੂੰ, ਫਿਰ ਨਾਗ ਦੇਵਤਾ ਦਿਖ ਗਿਆ ਮੈਨੂੰ। ਮੈਂ ਕਿਹਾ
ਉਹ ਕਹਿੰਦੇ ਹੁਣ ਚਲੋ ਉਰੇ ਤੇ ਹੁਣ ਸਾਨੂੰ ਘੁੰਮਣ ਦੋ।
ਉੱਥੇ ਪਾਣੀ ਗੰਦਲਾ ਜਿਹਾ ਹੋ ਗਿਆ ਨਾ ਮੇਰੇ ਘੁੰਮਣ ਕਰਕੇ, ਹੁਣ ਪਤਾ ਹੀ ਨਹੀਂ ਲੱਗਦਾ ਉੱਥੇ ਵੀ ਹੈਗਾ ਕਿੱਥੇ ਲੰਘ ਕੇ ਕਿੱਧਰ ਨੂੰ ਗਿਆ।
ਇਹ ਵੀ ਗੱਲ ਹੈ।
ਇੱਕ ਤਾਂ ਉਹਦੇ 'ਚ ਹੁਣ ਮੋਟਰ ਵੀ ਉੱਧਰ ਨੂੰ ਚੱਲਦੀ, ਜੇ ਤਾਂ ਸੁੱਕਾ ਹੋਵੇ ਫਿਰ ਤਾਂ ਦਿਖ ਜਾਂਦਾ।
ਨਹੀਂ ਕੱਲ ਨੂੰ ਖਤਮ ਹੋ ਜਾਊਗਾ ਉਰੇ।
ਤੇ ਮੈਂ ਕੱਲ੍ਹ ਨੂੰ ਤਾਂ ਹੁਣ ਕੱਲ੍ਹ ਨੂੰ ਭਈਏ ਆਉਣ ਪਰ।
ਵੀ ਆ ਕੇ ਭਈ ਕੱਲ੍ਹ ਨੂੰ ਨਹੀਂ, ਪਰਸੋਂ ਤਾਂ ਹੋ ਹੀ ਜਾਣਾ ਸੀ।
ਹੂੰ
ਅੱਛਾ ਚਲੋ ਫਿਰ ਟੈਨਸ਼ਨ ਫਰੀ,
ਜੇ ਕੱਲ੍ਹ ਨੂੰ ਆ ਗਏ ਤਾਂ ਕੱਲ੍ਹ ਨੂੰ ਨਿਬੜ ਜੂਗਾ, ਨਹੀਂ ਫਿਰ ਪਰਸੋਂ ਤਾਂ ਪੱਕਾ ਨਿਬੜੂਗਾ ਨਿਬੜੂਗਾ, ਤਿੰਨ ਬੰਦਿਆਂ ਨੂੰ।
ਮੈਂ ਤਾਂ ਕਹਿੰਦਾ ਵੀ ਜੇ ਪਰਸੋਂ ਨੂੰ ਲਾਵੇ ਨਾ ਡੱਕਾ ਖੜ ਜੂਗਾ ਇਹਨਾਂ ਵਿੱਚ। ਹੁਣ ਤਾਂ ਲੇਲੀ ਜੀ ਬਣਾਤੀ ਤੇ ਹੋਰ ਕਰਕੇ ਰੋਟਾਵੀਟਰ ਸਰਬਜੀਤ ਨੇ, ਫਿਰ ਉਹ ਡੱਕੇ ਜਿਹੇ ਸਾਲੇ ਤੈਰਨ ਲੱਗ ਜਾਂਦੇ, ਫਿਰ ਉਹ ਸਾਲੇ ਬਾਅਦ ਚ ਜਾਂ ਰੇਹ ਪਾਣੀ ਗੇਰਦੇ ਉੱਪਰ, ਉਹ ਦੁਖਦੇ ਆ ਤਿਰਦੇ ਵੀ ਸਾਲਾ ਡੱਕਾ ਲੱਗਿਆ ਹੁੰਦਾ ਤਾਂ ਫਲ ਵਧਣਾ ਤਾਂ।
ਚਲ ਕਹਿ ਦੂੰਗੇ ਵੀ ਪਰਸੋਂ ਨੂੰ ਆ ਜਾਓ, ਕੱਲ੍ਹ ਨੂੰ ਰਹਿਣ ਦਿੰਦੇ ਹਾਂ, ਵੀ ਪਰਸੋਂ ਨੂੰ ਤਿੰਨ ਬੰਦੇ ਲਾ ਕੇ ਆਪਣਾ ਨਿਬੜਿਆ।
ਤੇ ਪੰਗਾ ਹੁਣ ਪਨੀਰੀ ਜਿਹੜੀ ਪੱਟੀ ਵੀ ਕੱਲ੍ਹ ਨੂੰ ਧੁੱਪ ਚ ਤਾਂ ਸ਼ਾਇਦ ਤਹਿਸ ਨਹਿਸ ਹੋ ਜਾਣਾ।
ਹਾਂ, ਰੱਖਣੀ ਪੈਣੀ ਪਾਣੀ, ਜੇ ਪਾਣੀ ਦਾ ਕੁਛ ਨਹੀਂ ਵਿਕਲਦੇ।
ਨਹੀਂ ਨਹੀਂ ਪਾਪਾ ਜੀ, ਵਿਚਾਲੇ ਤੇ ਇਹਨਾਂ ਨੂੰ ਹਵਾ ਨਹੀਂ ਲੱਗਣੀ ਹੈਗੀ।
ਕੱਲ ਨੂੰ ਲੱਗੂਗੀ ਮਤਲਬ ਫਿਰ ਇਹ।
ਕੱਲ੍ਹ ਨੂੰ ਲਵਾ ਕੇ ਪਰੇ ਕਰੋ, ਦੇਖੀ ਜਾਊਗੀ। ਇਹਨਾਂ ਨੂੰ ਕਹਿ ਦੂੰਗਾ ਜਿਹੜਾ ਪੈੜ 'ਚ ਡੱਕਾ ਲਾਉਂਦੇ ਨਾ ਉਹ ਗਲਤ ਲਾਉਂਦੇ ਆਪਣੀ 'ਚ, ਉਹ ਡੱਕਾ ਜਦੇ ਤੈਰ ਜਾਂਦਾ ਥੋੜੀ ਦੇਰ ਬਾਅਦ, ਜਿਹੜਾ
ਹੂੰ
ਉਹ ਤਾਂ ਲੱਗੀ ਹੈ ਨਾ, ਪਿੱਛੇ ਨੂੰ ਹਟਦੇ ਪੈਰ ਦੇ ਵਿੱਚ ਜੱਕਾ ਤਾਂ ਆਉਂਦੇ ਲੈਣ।
ਪੈਰ ਪੱਟ ਕੇ ਗਾਂਹ ਰੱਖਦੇ ਉਹਨੂੰ ਤਾਂ ਜਦ ਤੋਂ ਸਵਾਰ ਕੇ ਦੱਬ ਦੇਵੇ। ਹੈ ਇੱਕ ਅੱਧੇ ਬੰਦੇ ਦੀ ਨੁਕਸਾ ਕਿਸੇ ਦਾ, ਕਿਤੇ ਕਿਤੇ ਫਾਂਟ ਦੇ ਵਿੱਚ ਡੱਕੇ ਤੈਰਦੇ ਨਹੀਂ, ਬਾਕੀ ਸਾਰੇ ਠੀਕ ਹੈ। ਇੱਕ ਅੱਧੇ ਬੰਦੇ ਦਾ ਹੀ ਨੁਕਸਾਨ ਆ ਜੋ ਕਿਸੇ ਦਾ, ਬਾਕੀ ਸਾਰੇ ਸਹੀ ਲਾਉਂਦੇ ਆ।
ਕਿਆ ਪਤਾ ਵੀ ਕੱਲ੍ਹ ਨੂੰ ਹੁਣੇ ਆ ਜਾਣਾ ਲਾਉਣ।
ਹਾਂਜੀ, ਹੁਣ ਕਿਆ ਪਤਾ।
ਹੁਣ ਕਿਆ
ਇਹ ਤਾਂ ਕੋਲ ਖੜ ਕੇ ਦੇਖਣਾ ਪੈਣਾ, ਕਹਿਣਾ ਪੈਣਾ ਵੀ ਭਾਈ ਡੱਕਾ ਜਿਹੜਾ ਪੈੜ ਤੇ ਲਾਉਂਦੇ ਕੱਢ ਕੇ ਲੈ ਕੇ।
ਹਾਂ, ਆਹ, ਚਲੋ ਹੁਣ ਮੈਂ ਵੀ ਘਰ ਨੂੰ ਜਾਵਾਂ, ਉਧਰ ਉਹ ਹਾਕਾਂ ਮਾਰਦਾ ਮੈਨੂੰ, ਕਰਨ ਗੇਮ ਖੇਡਣੀ ਉਹਨੇ।
ਠੀਕ ਹੈ ਜੀ।
ਹਾਂ, ਤੇ ਇੱਧਰ ਲੱਗੀ ਵੀ ਜੀ ਸਾਡੀ ਮੋਟਰ। ਸਾਹਮਣੇ ਦਿਖਦਾ ਹੈਗਾ ਘਰ, ਉਹ ਖੇਲਦੀ ਹੈ ਜੀ ਬੱਚਾ ਐਂਡ ਪਾਰਟੀ।